ਸੰਗਰੂਰ ਪੁਲਿਸ ਦੇ ਗ੍ਰਿਫਤ ਵਿੱਚ ਇਹ ਨੇ ਈਡੀਅਟ ਸਟੂਡੈਂਟ। ਇਹਨਾਂ ਵਿੱਚੋਂ ਇੱਕ ਹੈ Serial Killer ਗੁਰਦੀਪ ਸਿੰਘ। ਸੰਗਰੂਰ ਦੇ ਮਸਤੂਆਣਾ ਸਾਹਿਬ ਕਾਲਜ ਵਿੱਚ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਐਸ਼ੋ ਆਰਾਮ ਲਈ ਕਰਦਾ ਸੀ ਕਤਲ। ਨੌਂ ਜਨਵਰੀ ਨੂੰ ਸੰਗਰੂਰ ਪੁਲਿਸ ਨੂੰ ਸਿਰ ਕੱਟੀ ਲਾਸ਼ ਬਰਾਮਦ ਹੋਈ। ਪੁਲਿਸ ਨੇ ਕਈ ਐਂਗਲ ਤੋਂ ਜਾਂਚ ਕਰਨੀ ਸ਼ੁਰੂ ਕੀਤੀ। ਸਿਰ ਕੱਟੀ ਲਾਸ਼ ਸੀ ਦਿੱਲੀ ਦੇ ਵਪਾਰੀ ਰਣਜੀਤ ਸਿੰਘ ਦੀ। ਇਸ ਅੰਨੇ ਕਤਲ ਦੀ ਗੁੱਥੀ ਸੁਲਝਾਉਣ ਲਈ ਪੁਲਿਸ ਨੇ ਜਾਂਚ ਦਾ ਘੇਰਾ ਵਧਾਇਆ ਤਾਂ ਕਾਨੂੰਨ ਦੇ ਹੱਥ ਪਹੁੰਚੇ ਮਸਤੂਆਣਾ ਕਾਲਜ ਦੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਗੁਰਦੀਪ ਤੱਕ। ਨਾਲ ਹੀ ਹੱਥੇ ਚੜੇ ਇਸ ਦੇ ਤਿੰਨ ਹੋਰ ਸਾਥੀ। ਜਾਂਚ ਤੋਂ ਬਾਅਦ ਇਹਨਾਂ ਦੇ ਖਤਰਨਾਕ ਮਨਸੂਬੇ ਸਾਹਮਣੇ ਆਏ। ਕਤਲ ਦੇ ਮਾਸਟਰਮਾਈਂਡ ਗੁਰਦੀਪ ਨੇ ਵਪਾਰੀ ਕੋਲੋਂ ਕੈਸ਼ ਅਤੇ ਸਕਾਰਪੀਓ ਗੱਡੀ ਲੁੱਟਣ ਲਈ ਉਸ ਨਾਲ ਦੋਸਤੀ ਪਾਈ, ਨਸ਼ਾ ਖੁਆਇਆ, ਫਿਰ ਸਿਰ ਵੱਢ ਕੇ ਉਸ ਦਾ ਕਤਲ ਕਰ ਦਿੱਤਾ। ਲਾਸ਼ ਨੂੰ ਟਿਕਾਣੇ ਲਗਾਉਣ ਲਈ ਫਿਜ਼ੀਕਲ ਕਾਲਜ ਦੇ ਦੋ ਵਿਦਿਆਰਥੀ ਜਗਤਾਰ ਗਗਨਦੀਪ ਤੇ ਪਲੰਬਰ ਅੰਮ੍ਰਿਤਪਾਲ ਸਿੰਘ ਨੇ ਮਦਦ ਕੀਤੀ।
ਅਸੀਂ ਇਹਦੇ ਵਿੱਚ ਉਸ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਜਿਹੜਾ ਗੁਰਦੀਪ ਸਿੰਘ ਉਰਫ ਬੱਬਰ ਹੈ, ਜਿਹੜਾ ਉਹ ਜ਼ਿਲ੍ਹਾ ਪਟਿਆਲੇ ਦੇ ਵਿੱਚ ਬੰਮਣਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਹੈ ਤੇ ਇੱਥੇ ਸਟੂਡੈਂਟ ਆਗੂ ਬਣਿਆ ਹੋਇਆ ਸੀ ਤੇ ਯੂਨੀਅਨ ਦਾ ਪ੍ਰਧਾਨ ਬਣਿਆ ਹੋਇਆ ਸੀ। ਕਤਲ ਦੇ ਵਿੱਚ ਬੇਸਿਕ ਜਿਹੜੀ ਵਜ੍ਹਾ ਇੱਕ ਜਿਹੜੀ ਇਹਨੂੰ ਮੁੱਢਲੇ ਤੌਰ ਤੇ ਕਿਹਾ ਜਾਵੇ ਤਾਂ ਬੱਬਰ ਦੀ ਇੱਕ ਪੈਸਾ ਲੈਣਾ ਤੇ ਇੱਕ ਵਹੀਕਲ ਆਪਦੇ ਕਬਜ਼ੇ 'ਚ ਕਰਨਾ ਤੇ ਪੈਸੇ ਦੀ ਲਾਲਸਾ, ਤੇ ਦੂਜੇ ਪਾਸੇ ਇੱਕਦਮ ਜਦੋਂ ਇਹਨੂੰ ਲੱਗਿਆ ਵੀ ਇਕੱਲਾ ਬੰਦਾ ਜਿਹੜਾ ਕਿ ਇਸ ਇਲਾਕੇ ਬਾਰੇ ਜਾਣੂ ਨਹੀਂਗਾ ਤੇ ਜਿਹਨੇ ਦੱਸਿਆ ਮੈਂ ਦਿੱਲੀ ਦਾ ਰਹਿਣ ਵਾਲਾ, ਤੇ ਇਹਨੇ ਉੱਥੇ ਇਹਨੂੰ ਤਕਾ ਲਿਆ ਵੀ ਇਸ ਬੰਦੇ ਨੂੰ ਮਾਰ ਕੇ ਇਹਦੀ ਬਾਡੀ ਨੂੰ ਕਿਸੇ ਖੁਰਦ-ਬੁਰਦ ਕਰਕੇ ਤੇ ਇਹਦੀ ਗੱਡੀ ਤੇ ਕਬਜ਼ਾ ਕੀਤਾ ਜਾਵੇ।
ਗੁਰਦੀਪ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਛੇ ਮਹੀਨੇ ਪਹਿਲਾਂ ਕੀਤਾ ਗਿਆ ਇੱਕ ਹੋਰ ਕਤਲ ਮੰਨ ਲਿਆ। ਪੁਲਿਸ ਦੀ ਟੇਬਲ ਤੇ ਰੱਖੀ ਇਹ ਰਾਈਫਲ ਉਸਨੇ ਇੱਕ ਨਿਹੰਗ ਸਿੰਘ ਤੋਂ ਲੁੱਟੀ ਸੀ। ਨਿਹੰਗ ਨਾਲ ਵੀ ਦੋਸਤੀ ਦੇ ਪਵਿੱਤਰ ਰਿਸ਼ਤੇ ਨੂੰ ਦਾਗਦਾਰ ਕੀਤਾ। ਉਸ ਦੀ ਰਾਈਫਲ ਲੁੱਟਣ ਲਈ ਉਸ ਦਾ ਕਤਲ ਕਰ ਲਾਸ਼ ਨਹਿਰ 'ਚ ਸੁੱਟ ਦਿੱਤੀ।
ਕਾਰ ਵਪਾਰੀ ਤੇ ਇੱਕ ਨਾਲ ਨਾਲ ਇਹਦੇ ਕਹਿ ਦਿਓ ਵੀ ਦੂਜਾ ਜਿਹੜਾ ਕਤਲ ਨਿਹੰਗ ਸਿੰਘ ਦਾ ਪਟਿਆਲੇ ਜ਼ਿਲ੍ਹੇ 'ਚ ਹੋਇਆ, ਦੋ ਬਲਾਈਂਡ ਮਰਡਰ ਟਰੇਸ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ।
ਦਿੱਲੀ ਦੇ ਮ੍ਰਿਤਕ ਵਪਾਰੀ ਦੇ ਪਰਿਵਾਰ ਨੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਚਾਹਾਂਗੇ ਕਿ ਜਿਹੜਾ ਇਹੋ ਜਿਹਾ ਕੰਮ ਹੋਇਆ ਇਹ ਗੁਰਦੁਆਰਾ ਸਾਹਿਬ 'ਚ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਦੋਸ਼ੀ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ।
ਐਸ਼ੋ ਆਰਾਮ ਲਈ ਮਾਸੂਮਾਂ ਨੂੰ ਕਤਲ ਕਰਨ ਵਾਲੇ ਮੁਲਜ਼ਮਾਂ ਨੇ ਹੋਰ ਕਿਹੜੇ ਗੁਨਾਹਾਂ ਨੂੰ ਅੰਜਾਮ ਦਿੱਤਾ ਜਾਂ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ, ਇਸ ਦੀ ਪੁੱਛਗਿੱਛ ਵਿੱਚ ਪੁਲਿਸ ਲੱਗੀ ਹੋਈ ਹੈ।